ਹੋਰ ਹੋਰ।
ਹਾਂਜੀ, ਸਾਰੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ, ਰਾਮ ਰਾਮ ਜੀ। ਅੱਜ ਇੱਕ ਹੋਰ ਦੇਖੋ ਜੀ, ਇਹ ਪਕੜਿਆ ਬੰਦਾ, ਇਹ ਵੀ ਸ਼ਰੇਆਮ ਲਾਈਵ ਚੱਲ ਰਿਹਾ ਤੁਹਾਡੇ ਕੋਲ। ਆਹ ਦੇਖੋ, ਜਿਹੜੇ Momos ਸਪਰਿੰਗ ਰੋਲ ਤੁਸੀਂ ਖਾਂਦੇ ਆ, ਇਹ ਆ ਉਹੀ ਗੋਭੀ ਜਿਹੜੀ ਤੁਹਾਨੂੰ ਉੱਥੇ ਦਿਖਾਈ ਸੀ ਪਿਛਲੇ ਵੀਡੀਓ 'ਚ। ਆਹ ਦੇਖੋ, ਉਹੀ ਗੋਭੀ ਇੱਥੇ ਯੂਜ਼ ਹੋ ਰਹੀ ਹੈ। ਇਹ ਆਹ ਦੇਖੋ, ਸਾਰੀ ਗਲੀ ਸੜੀ। ਇਹ ਆਹ ਦੇਖ ਲਓ ਕਿੱਥੇ ਸਮਾਨ ਪਿਆ, ਬਾਥਰੂਮ ਉੱਥੇ ਹੀ ਪਤੀਲੇ ਪਏ ਆ ਜਿੱਥੋਂ ਬਣ ਕੇ ਜਾ ਰਿਹਾ ਸਮਾਨ। ਇਹ ਆਹ ਤੁਹਾਡੇ ਸਾਹਮਣੇ ਆ ਸਾਰਾ ਕੁਝ। ਮੀਡੀਆ ਵੀ ਆਇਆ ਹੋਇਆ, ਧੰਨਵਾਦ ਕਰਦੇ ਹਾਂ ਅਸੀਂ ਪ੍ਰਸ਼ਾਸਨ ਦਾ, ਧੰਨਵਾਦ ਕਰਦੇ ਹਾਂ ਵੀ ਜਿਹੜਾ ਪ੍ਰਸ਼ਾਸਨ ਨੇ ਸਾਰ ਲਈ ਸਾਡੀ, ਤੇ ਪ੍ਰਸ਼ਾਸਨ ਦਾ ਦਿਲੋਂ ਧੰਨਵਾਦ ਹੈ ਜਿਨ੍ਹਾਂ ਨੇ ਮੀਡੀਆ ਭੇਜਿਆ ਤੇ ਆਪਣੇ ਸਾਰਾ ਤਾਮਚਾਮ ਜਿੰਨੇ ਵੀ ਹੈਗੇ ਸਾਰਾ ਕੁਝ ਕਰਿਆ। ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦਾ। ਬੇਨਤੀ ਹੈ ਕਿ ਹੁਣ ਇਹਨਾਂ ਤੇ ਚੰਗੀ ਕਾਰਵਾਈ ਹੋਵੇ। ਆਹ ਦੇਖੋ ਜੀ, ਲੋ ਉਹ ਯਾਰ ਪੈਰਾਂ 'ਚ ਬਣ ਰਿਹਾ, ਦੇਖੋ, ਆਹ ਦੇਖੋ ਜੀ।
ਪੈਰਾਂ ਜੀ ਹੈ ਜੀ, ਆ ਮੇਰੇ ਪੈਰ ਆ, ਦੇਖ ਲਓ।
ਆਹ ਦੇਖ ਲਓ, ਇਹ ਹੱਥੀਂ ਨੰਗੇ ਪੈਰ ਬੈਠੇ ਸੀ। ਇਹ ਆਹ ਦੇਖ ਲਓ, ਇਹ ਹੁਣ ਇਹਨਾਂ ਦੇ ਸਾਰਾ, ਵਾਹਿਗੁਰੂ, ਆ ਸਾਰਾ ਕੁਝ ਹੈ ਜੀ, ਦੇਖੋ। ਹਲੇ ਵੀ ਬੇਨਤੀ ਕਰਦੇ ਆ ਵੀ ਭਾਈ ਸਾਫ ਸੁਥਰਾ ਖਾ ਲਓ, ਨਾ ਇਹਨਾਂ ਕੋਲ ਖਾਓ, ਨਾ ਇਹਨਾਂ ਲੋਕਾਂ ਕੋਲ ਖਾਓ। ਤੁਹਾਨੂੰ ਬੇਨਤੀ ਹੈ। ਹੈਲੋ ਅਮਰਤ, ਆ ਜਾਓ ਯਾਰ, ਮੈਂ ਫੋਨ ਤਾਂ ਕਰਿਆ ਹੋਇਆ। ਹਾਂ ਹਾਂ, ਲਾਈਵ ਚੱਲ ਰਿਹਾ, ਆ ਜਾਓ। ਹਾਂ, ਮੀਡੀਆ ਨੂੰ ਲਿਆਓ ਸਾਰਾ, ਇੱਥੇ ਤਾਂ ਗੰਦ ਪੂਰਾ ਇਹ। ਇਹ ਨਾ ਬੰਨਾ ਨਾਲੇ ਆ ਜਾਓ। ਇਹ ਜਿਹੜਾ ਕਬਾੜ ਹੈ ਜੀ, ਇਹਨਾਂ ਦਾ ਜਿਹੜਾ ਬਣਾਇਆ ਹੋਇਆ ਲੋਕਾਂ ਦੀ ਆਪਣਾ ਸਿਹਤ ਨਾਲ ਖਿਲਵਾੜ ਕਰਿਆ ਜਾਂਦਾ, ਇਹ ਅਸੀਂ ਸਾਰਾ ਵਿੱਚ ਡਿਸਟਰੋਏ ਕਰਨ ਲੱਗੇ ਵੀ ਕਬਾੜ ਕਰਨ ਲੱਗੇ ਆ ਵੀ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਹੋਵੇ। ਇਹ ਸਾਡੇ ਫੂਡ ਇੰਸਪੈਕਟਰ ਸਾਹਿਬ ਵੀ ਆਏ ਹੋਏ ਆ, ਇਹਨਾਂ ਦਾ ਧੰਨਵਾਦ ਮਹਿਕਮੇ ਦਾ, ਪ੍ਰਸ਼ਾਸਨ ਦਾ ਧੰਨਵਾਦ।
ਜਾਈ ਬਾਈ। ਨਾ ਨਾ, ਅੰਦਰ ਨੈਟਵਰਕ ਨਹੀਂ ਆਣਾ।
ਸੋ ਅਸੀਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਟਾਈਮ ਤੇ ਆ ਕੇ ਸਾਡੇ ਨਾਲ ਖੜ ਕੇ ਇਹ ਕਾਰਵਾਈ ਕਰਾਈ ਹੈ। ਸੋ ਅਸੀਂ ਇਹ ਸਾਰਾ ਜਿੰਨਾ ਆੜ ਕਬਾੜ ਜਿਹੜਾ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋਣਾ ਸੀ, ਜਿਹੜਾ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋਣਾ ਸੀ, ਉਹ ਸਾਰਾ ਇੱਥੋਂ ਅਸੀਂ ਡਿਸਟਰੋਏ ਕਰਨ ਲੱਗੇ ਹਾਂ ਸਾਰਾ। ਕਾਰਪੋਰੇਸ਼ਨ ਦੀ ਰੇਹੜੀ ਆਈ ਹੋਈ ਆ, ਦੇਖ ਲਓ Mohali. ਆਹ ਦੇਖੋ ਜੀ, ਇਹ ਕਾਰਪੋਰੇਸ਼ਨ ਦੀ ਰੇਹੜੀ ਆਈ ਹੋਈ ਹੈ। ਇਹ ਲੇਬਰ ਹੈ ਨਾਲ ਉਹਨਾਂ ਦੀ ਕਾਰਪੋਰੇਸ਼ਨ ਦੀ, ਫੂਡ ਇੰਸਪੈਕਟਰ ਆਏ ਹੋਏ ਆ ਤੇ ਆਹ ਸਾਰਾ ਡਿਸਟਰੋਏ ਕਰਨ ਲੱਗਿਆ ਹੁਣ। ਆ ਵੀ ਚੱਕ ਲਓ ਬਾਈ, ਭਾਂਡੇ ਨਾ ਗਿਰੇ ਯਾਰ, ਭਾਂਡੇ ਭੱਟੀ ਲੱਗ ਅਗਲੇ। ਆ ਜਾਓ। ਹਾਂ, ਆ ਵੀ
ਇਹ ਵੀ ਚੱਲਣ ਦੋ।
ਇਹ ਆਹ ਦੇਖੋ, ਇਹ ਸਾਰਾ ਜਿੰਨਾ ਵੀ ਇਹ ਮੱਛਰ ਮੱਖੀਆਂ ਵਾਲਾ ਸਮਾਨ ਸੀ ਜਿਹੜਾ ਵਿਕਣਾ ਸੀ ਅੱਜ, ਉਹ ਅਸੀਂ ਸਾਰਾ ਡਿਸਟਰੋਏ ਕਰਨ ਲੱਗੇ ਹਾਂ।
ਇਹ ਸਾਰਾ ਡਿਸਟਰੋਏ ਕਰਾਇਆ ਜਾ ਰਿਹਾ। ਹੈਲੋ, ਵਧੀਆ ਵਧੀਆ, ਤੁਸੀਂ ਦੱਸੋ ਜੀ। ਹਾਂ ਜੀ ਹਾਂ, ਨਹੀਂ ਅਸੀਂ ਉਹ ਕਰਨ ਲੱਗੇ ਹੁਣ, ਉਹ ਸਾਰਾ ਚੱਕ ਕੇ ਗਿਰਨ ਲੱਗੇ। ਇੱਕ ਹੋਰ ਮਿਲ ਗਿਆ ਨਾ। ਇਹ ਆਏ ਹੋਏ ਆ ਫੂਡ, ਆਏ ਹੋਏ ਆ ਫੂਡ ਇੰਸਪੈਕਟਰ ਵੀ ਆਏ ਹੋਏ ਆ ਹੁਣ। ਹਾਂਜੀ ਹਾਂਜੀ, ਮੈਂ ਕਰਦਾ ਬਾਈ ਤੁਹਾਨੂੰ 10 5-10 ਮਿੰਟ ਕਰ ਲਾਈਵ ਹੋਇਆ।
ਹੈਲੋ। ਉਹ ਬਸ ਉਹ ਸਮਾਨ ਗੇਰ ਰਹੇ, ਦਿਖਾਵਾਂ ਤੁਹਾਨੂੰ।
ਤੇ ਆਹ ਸਾਰਾ ਜਿਹੜਾ ਵੀ ਕਬਾੜ ਸੀ ਆਹ ਆਪਣਾ ਬਣਿਆ ਹੋਇਆ ਮੱਖੀ ਮੱਛਰ 'ਚ, ਜਿਹੜਾ ਅੱਜ ਚੰਡੀਗੜ੍ਹ ਮੋਹਾਲੀ ਦੀ ਟਰਾਈ ਸਿਟੀ ਵਿੱਚ ਜਾ ਕੇ ਇਹ ਜਿਹੜਾ ਵਿਕਣਾ ਸੀ ਨਾ ਸਮਾਨ, ਉਹ ਸਾਰਾ ਸਮਾਨ ਮੱਖੀ ਮੱਛਰਾਂ ਵਾਲਾ ਉਹ ਅਸੀਂ ਚੱਕ ਕੇ ਕਾਰਪੋਰੇਸ਼ਨ ਦੀ ਮਦਦ ਨਾਲ, ਫੂਡ ਇੰਸਪੈਕਟਰ ਸਾਹਿਬ, ਡਰੱਗ ਇੰਸਪੈਕਟਰ ਸਾਹਿਬ ਸਾਰੇ ਆਏ ਹੋਏ ਆ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਉਹਨਾਂ ਦੀ ਮਦਦ ਨਾਲ ਅਸੀਂ ਸਾਰਾ ਇਹ ਕਬਾੜ ਸਾਰਾ ਡਿਸਟਰੋਏ ਕਰਨ ਲੱਗੇ ਹੋਏ ਆ। ਇੱਕ ਤੁਹਾਨੂੰ ਚੀਜ਼ ਹੋਰ ਦਿਖਾ ਦਿੰਦੇ ਆ, ਦੇਖੋ।
ਆਹ ਦੇਖ ਨਵਦੀਪ, ਆਹ ਦੇਖੀ।
ਇਹ ਆਹ ਦੇਖੋ, ਇਹ ਇੱਥੇ ਪੈਰਾਂ 'ਚ ਬੈਠ ਕੇ ਮੋਮੋਜ਼ ਬਣਾ ਰਹੇ ਸੀ। ਇਹ ਇੱਥੋਂ ਬੰਦੇ ਭੱਜ ਚੁੱਕੇ ਆ ਇਹ ਛੱਡ ਕੇ, ਕਿਉਂਕਿ ਸੱਚੇ ਨਹੀਂ। ਇਹ ਸਾਰੀ ਗੱਲਾਂ ਛੱਡੋ, ਆਹ ਦੇਖੋ ਇਹਨਾਂ ਨੇ ਕੀ ਕਰਿਆ ਹੋਇਆ। ਇਹ ਜਿਹੜਾ ਤੁਹਾਨੂੰ ਚਿਕਨ ਦੇ ਨਾਮ ਤੇ ਮੋਮੋਸ ਖਿਲਾਇਆ ਜਾਂਦਾ ਨਾ, ਆਹ ਦੇਖੋ ਬਿੱਲਾ ਮਾਰਿਆ ਹੋਇਆ, ਬਿੱਲਾ। ਇਹ ਬਿੱਲਾ ਹੈ ਜੀ, ਧਿਆਨ ਨਾਲ ਦੇਖ ਲਓ। ਇਹ ਆਹ ਦੇਖੋ, ਇਹ ਬਿੱਲਾ ਮਾਰਿਆ ਹੋਇਆ ਜਿਹੜਾ ਤੁਹਾਨੂੰ ਚਿਕਨ ਮੋਮੋਸ ਖਿਲਾਇਆ ਜਾਂਦਾ ਕਹਿ ਕੇ। ਤੁਸੀਂ ਸੋਚੋ ਯਾਰ ਵੀ ਕੀ ਖਾ ਰਹੇ ਹੋ ਕੀ ਨਹੀਂ। ਤੁਸੀਂ ਸੋਚਦੇ ਹੋ ਵੀ ਚਿਕਨ ਮੋਮੋਸ ਹੈ, ਸੋਚੋ ਤਾਂ ਸਹੀ ਵੀ ਚਿਕਨ ਹੈ ਕਾਹਦਾ। ਆ ਲਓ, ਆਹ ਦੇਖੋ ਯਾਰ, ਇਹ ਬਿੱਲਾ ਮਾਰਿਆ ਹੋਇਆ ਜੀ ਇਹ। ਆਹ ਦੇਖੋ ਮੱਖੀ ਮੱਛਰ ਲੋ ਸਾਰਾ। ਸੋ ਧਿਆਨ ਨਾਲ, ਸਿਹਤ ਨਾਲ ਖਿਲਵਾੜ ਨਾ ਹੋਣ ਦੋ ਆਪਣੀ। ਆਹ ਦੇਖੋ ਬਾਈ, ਤੁਹਾਨੂੰ ਇੱਕ 14 ਤਰੀਕ ਨੂੰ ਵੀਡੀਓ ਦਿਖਾਈ ਹੈ ਹੋਲੀ ਵਾਲੇ ਦਿਨ, ਤੇ ਦੂਸਰੀ ਤੁਹਾਨੂੰ ਅੱਜ ਦਿਖਾ ਰਹੇ ਹਾਂ। ਤੇ ਆਹ ਦੇਖ ਲਓ ਗੰਦਗੀ, ਆਹ ਦੇਖ ਲਓ ਮੋਮੋ ਜਿਹੜੇ ਆਪਾਂ ਖਾਂਦੇ ਆ Mohali- Chandigarh ਜਿੰਨੀ ਸਪਲਾਈ ਹੋ ਰਹੀ ਆ ਸਾਰੀ ਇੱਥੇ ਤੇ ਹੁੰਦੀ ਹੈ, ਠੀਕ ਹੈ। ਇਹਨਾਂ ਦੇ ਬਿਆਨ ਹੈ ਇਹ, ਅਸੀਂ ਆਪਣੇ ਕੋਲ ਤੋਂ ਨਹੀਂ ਮਾਰ ਰਹੇ, ਇਹਨਾਂ ਦੇ ਬਿਆਨ ਹੈ ਇਹ ਵੀ ਇੱਥੋਂ ਸਪਲਾਈ ਹੋ ਰਹੀ ਹੈ ਸਾਰੀ। ਆਹ ਦੇਖ ਲਓ ਮੱਛਰ ਕਿਵੇਂ, ਆਹ ਦੇਖ ਲਓ, ਆਹ ਕੋਕਰੇਚ, ਇਹ ਲਾਈਟ ਵਾਲੋ, ਇਹ ਆਹ ਦੇਖੋ ਕੋਕਰੇਚ ਮੱਛਰ, ਆਹ ਦੇਖੋ ਲੈ ਸਾਰਾ ਕੋਕਰੇਚ ਮੱਛਰ। ਆਹ ਜਿਹੜਾ ਤੁਸੀਂ ਖਾਂਦੇ ਆ ਸਵਾਦ ਲੈ ਲੈ ਕੇ, ਆਹ ਦੇਖ ਲਓ ਬਾਈ ਜੀ, ਆਹ ਦੇਖੋ, ਆਹ ਦੇਖੋ ਮੱਛਰ, ਆਹ ਦਿਖਾ ਅਮਰਤ, ਆਹ ਦੇਖੋ ਮੱਛਰ, ਆਹ ਦੇਖੋ, ਇਹ ਦੇਖੋ।
ਆਹ ਦੇਖੋ ਜੀ ਕਿਵੇਂ ਡੁੱਬੀ ਹੋਈ ਹੈ।
ਇਹ ਸਾਡੇ ਯੂਥ ਆਪਣਾ ਕਲੱਬ ਬਣਿਆ ਸਰਦਾਰ ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਨਾਮ ਤੋਂ।
ਇਹ ਦੇਖੋ ਜੀ ਤੇਲ,
ਸਾਡੇ ਪ੍ਰਧਾਨ ਗੁਰਤੇਜ ਸਿੰਘ ਜੀ, ਚੇਅਰਮੈਨ ਗੁਰਦੀਪ ਸਿੰਘ ਜੀ, ਕੈਸ਼ੀਅਰ ਸਾਡੇ ਮਿੱਠਾ ਜੀ, ਤੇ ਉਹਨਾਂ ਵੱਲੋਂ ਇਹ ਕਾਰਵਾਈ ਕਰੀ ਗਈ ਹੈ।
ਆਹ ਤੇਲ, ਆਹ ਤੇਲ,
ਆਹ ਤੇਲ ਦੇਖੋ ਮੱਛਰ, ਇਸੇ ਤੇਲ 'ਚ, ਇਹ ਤੇਲ 'ਚ ਘੱਟੋ ਘੱਟ 15-20 ਦਿਨ ਲਗਾਤਾਰ ਇਹ ਚੱਲਦੇ ਆ ਘੱਟੋ ਘੱਟ।
ਆਹ ਪਤਾ ਨਹੀਂ ਇੰਜਨ ਆਇਲ ਲੱਗ ਰਿਹਾ।
ਉਸੇ ਨਹੀਂ ਯੂਜ਼।
ਚਟਣੀ ਚ ਕਾਕਰੋਚ ਦਿਖਾਓ।
ਆਹ ਤੇਲ ਫੇਰ ਇਹੀ, ਆਹ ਸਿਲੰਡਰ ਇਹਨਾਂ ਦੇ, ਆਹ ਦੇਖੋ, ਆਹ ਦੇਖੋ, ਆਹ ਜਿਹੜਾ ਮੈਦਾ ਏ, ਆਹ ਦਿਖਾਈ, ਆਹ ਦੇਖ ਲਓ ਜਿਹੜਾ ਸਵਾਦ ਨਾਲ ਖਾਂਦੇ ਆ, ਮਿਊਨੀਜ਼ ਕਹਿੰਦੇ ਆਪਾਂ ਮਿਊਨੀਜ਼। ਆਹ ਦੇਖ ਲਓ ਮਿਊਨੀਜ਼, ਮੱਛਰ। ਇਹ ਸਾਰੀ ਟਰਾਈ ਸਿਟੀ 'ਚ ਇਹ ਜਾਣੀ ਹੈ ਜਿਹੜੀ ਰੇਹੜੀਆਂ ਤੋਂ ਜਿੰਨੀ ਤੁਸੀਂ ਖਾਂਦੇ ਆ। ਰੇਹੜੀਆਂ ਕੀ ਕਈ ਹੋਰ ਜਗ੍ਹਾ ਵੀ ਜਾ ਰਹੀ ਹੈ, ਤੁਹਾਨੂੰ ਕੀ ਦੱਸੀਏ ਹੁਣ। ਥੋੜਾ ਆਪਣਾ ਘਰ ਬਣਾ ਲਓ ਬਾਈ ਜੀ। ਆਹ ਦੇਖੋ ਕਿਵੇਂ ਮੱਛਰ ਭਿਣਕ ਰਿਹਾ ਸੋਸ। ਪਲੱਸ ਆਹ ਦੇਖੋ ਜਿੱਥੇ ਚੱਪਲਾਂ ਬੂਟ ਲੈ ਕੇ ਇਹ ਬਣਾ ਰਹੇ ਆ, ਇੱਥੇ ਬੈਠੇ ਸੀ ਸਾਰੇ ਇਹ। ਆਹ ਦੇਖੋ ਇੱਥੇ ਚੱਪਲਾਂ ਬੂਟ ਲੈ ਕੇ ਬੈਠੇ ਆ। ਉਹ ਬੰਦਾ ਜਿਹੜਾ ਮੇਨ ਹੈ, ਆਹ ਦਾਰੂ ਪੀ ਹੋਈ ਹੈ, ਪੂਰਾ ਟਾਈਟ ਹੈ। ਔਰ ਸ਼ਾਮ ਦਾ ਟਾਈਮ ਹੋ ਗਿਆ, 2-3 ਵਜੇ ਤੱਕ ਤਿਆਰੀ ਸੀ ਹੁਣ ਸਾਰੀ ਇਹਨਾਂ ਦੀ ਸਪਲਾਈ ਕਰਨੇ ਦੀ। ਇਹ ਤੇ ਅਸੀਂ ਧੰਨਵਾਦ ਕਰਦੇ ਹਾਂ News 18 Punjab ਮੀਡੀਆ ਅਦਾਰੇ ਦਾ, ਜਿਹੜੇ ਹੋਰ ਵੀ ਮੀਡੀਆ ਵਾਲੇ ਚੈਨਲ ਦਾ ਫੋਨ ਆਇਆ ਉਹਨਾਂ ਦਾ ਵੀ ਧੰਨਵਾਦ ਹੈ। ਪ੍ਰਸ਼ਾਸਨ ਦਾ ਧੰਨਵਾਦ ਹੈ ਜਿਨ੍ਹਾਂ ਨੇ ਸਾਡੀ ਸਾਰ ਲਈ ਹੈ, ਵੀਡੀਓ ਪੈਣ ਤੋਂ ਬਾਅਦ ਉਹ ਜਾਗੇ ਹੈ, ਇਹਨਾਂ ਚਲਾਨ ਕੱਟੇ, ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦਾ। ਤੇ ਸਾਡੀ ਆਹ ਦੇਖੋ ਜੀ ਸਬਜ਼ੀ, ਸਾਰੇ ਕੀੜੇ ਦੇਖ ਲਓ ਜਿੱਥੇ ਬਣ ਰਿਹਾ, ਉਸੇ ਨਾਲ ਝਾੜੂ ਮਾਰ ਰਹੇ, ਉਸੇ ਨਾਲ ਬਣਾ ਰਹੇ, ਉਸੇ ਨਾਲ ਸਫਾਈ, ਉਹ ਸਭ ਕੁਝ ਉੱਥੇ ਹੀ ਹੈ।
ਕੀੜੇ ਲੱਗੇ ਹੋਏ
ਵੀ ਬੇਨਤੀ ਹੈ ਪ੍ਰਸ਼ਾਸਨ ਨੂੰ, ਇਹਨਾਂ ਨੂੰ ਚੰਗੀ ਨੱਥ ਪਾਈ ਜਾਵੇ ਤਾਂ ਕਿ ਲੋਕਾਂ ਦੇ ਸਿਹਤਾਂ ਨਾਲ ਖਿਲਵਾੜ ਨਾ ਹੋਵੇ। ਆਹ ਦੇਖ ਲਓ ਦਾਰੂ ਦੀਆਂ ਬੋਤਲਾਂ, ਆਹ ਕੜਛੀ, ਜਿਹੜੀ ਕੜਛੀ ਨਾਲ ਸੌਸ ਪਾ ਕੇ ਦੇਣੀ ਹੈ ਤੁਹਾਨੂੰ। ਆਹ ਲਓ, ਸਾਡੀ ਬੇਨਤੀ ਹੈ ਜੀ, ਆਹ ਟੇਬਲ ਹੈ ਜਿਹਤੇ ਆਪਣਾ ਰੱਖ ਕੇ ਬਣਾਣੀ ਹੈ। ਸਾਡੀ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਲੋਕਾਂ ਦੀ ਸਿਹਤ ਨਾਲ ਜਿਹੜਾ ਖਿਲਵਾੜ ਹੋ ਰਿਹਾ, ਇਸ ਤੇ ਚੰਗੀ ਕਾਰਵਾਈ ਕਰੀ ਜਾਵੇ ਇਹਨਾਂ ਖਿਲਾਫ। ਤੇ ਪਾਣੀ ਦੀ ਵੇਸਟੇਜ ਅਲੱਗ, ਸਾਰਾ ਕੁਝ।
ਸਾਰਾ
ਬੇਨਤੀ ਹੈ ਜੀ, ਆਹ ਲੋਕ ਅਲੱਗ ਪਰੇਸ਼ਾਨ ਹੈ ਇੱਥੇ ਮੱਛਰਾਂ ਕਰਕੇ।
ਅੰਦਰ ਤਾਂ
ਆਹ ਸਾਰਾ ਮੁਹੱਲਾ ਵੀ ਪਰੇਸ਼ਾਨ ਹੈ ਵੀ ਜਿਹੜੇ ਮੱਛਰ ਪੈਦਾ ਹੋ ਰਹੇ ਆ, ਉਹ ਲੱਗ ਗਿਆ ਗੰਦਗੀ। ਸੋ ਧੰਨਵਾਦ ਕਰਦੇ ਹਾਂ ਅਸੀਂ ਪ੍ਰਸ਼ਾਸਨ ਦਾ ਵੀ ਜਿਨ੍ਹਾਂ ਨੇ ਸਾਰ ਲਈ ਹੈ ਤੇ ਜਾਗੇ ਹੈ।